ਧਾਰੀਵਾਲ ਦੇ ਮਸ਼ਹੂਰ ਕਾਰੋਬਾਰੀ ਲਾਲਾ ਜੀ ਟੀਵੀ ਸੈਂਟਰ ਵਾਲਿਆਂ ਦੇ ਗੋਦਾਮ ਨੂੰ ਦੇਰ ਰਾਤ ਅੱਗ ਲੱਗਣ ਦੀ ਸੂਚਨਾ ਮਿਲੀ ਹੈ, ਜਿਸ ਕਾਰਨ ਗੋਦਾਮ ਅੰਦਰ ਪਏ T V, fridge, A C, washing machine ਤੋਂ ਇਲਾਵਾ ਹੋਰ ਸਮਾਨ ਸੜਨ ਨਾਲ ਲੱਖਾਂ ਦਾ ਨੁਕਸਾਨ ਹੋ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਲਾਲਾ ਜੀ ਟੀਵੀ ਸੈਂਟਰ ਦੇ ਮਾਲਕ ਕੁਲਦੀਪ ਰਾਜ ਵਿੱਕੀ ਨੇ ਦੱਸਿਆ ਕਿ ਉਹਨਾਂ ਨੂੰ ਗੋਦਾਮ ਦੇ ਚੌਕੀਦਾਰ ਨੇ ਰਾਤ ਸਾਢੇ ਦਸ ਵਜੇ ਸੂਚਿਤ ਕੀਤਾ ਸੀ ਕਿ ਗੋਦਾਮ ਵਿੱਚੋਂ ਧੂੰਆਂ ਨਿਕਲ ਰਿਹਾ ਹੈ, ਜਿਸ ਤੋਂ ਬਾਅਦ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਵੱਡੇ ਗੋਦਾਮ ਨੂੰ ਭਿਆਨਕ ਅੱਗ ਲੱਗੀ ਹੋਈ ਸੀ। ਇਸ ਦੌਰਾਨ ਉਹਨਾਂ ਤੁਰੰਤ ਹੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ, ਜਿਨ੍ਹਾਂ ਨੇ ਮੌਕੇ ਤੇ ਆ ਕੇ ਬੜੀ ਹੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਉਹਨਾਂ ਕਿਹਾ ਕਿ ਇਸ ਅੱਗ ਨਾਲ ਉਹਨਾਂ ਦਾ ਕਰੀਬ ਨੱਬੇ ਲੱਖ ਰੁਪਏ ਦਾ ਇਲੈਕਟ੍ਰੋਨਿਕ ਸਮਾਨ ਸੜ ਕੇ ਸੁਆਹ ਹੋ ਗਿਆ।
ਤੇ ਬਸ ਭਾਜੀ, ਰਾਤੀ ਮੈਨੂੰ ਮੇਰੇ ਚੌਂਕੀਦਾਰ ਸਾਹਿਬ ਸੀ, ਇਹਨਾਂ ਦਾ ਮੈਨੂੰ ਫੋਨ ਆਇਆ ਦਸ ਵੱਜ ਕੇ ਕੋਈ ਪੱਚੀ ਤੀਹ ਮਿੰਟ ਦੇ, ਕਹਿੰਦੇ ਅੰਦਰੋਂ ਅੱਗ ਦੀ ਬੜੀ ਹੈ। ਮੈਂ ਆਇਆ ਆਂਦਿਆਂ ਸਾਡੇ ਬਾਹਰ ਬੰਬੀ ਦਾ ਪਾਣੀ ਚੱਲਦਾ, ਬਾਲਟੀਆਂ ਬੁਲਟੀਆਂ ਬੜੀਆਂ ਮਾਰੀਆਂ। ਸ਼ਹਿਰ ਵਾਸੀ ਵੀ ਸਾਰੇ ਇੱਥੇ ਬੜੇ, ਉਹਨਾਂ ਦਾ ਬੜਾ ਸਾਥ ਸੀ। ਫਿਰ ਭਾਜੀ ਆਪਣੀ ਫਾਇਰ ਬ੍ਰਿਗੇਡ ਵੀ ਆ ਗਿਆ ਦੋ ਤਿੰਨ, ਪਰ ਉਸ ਤੋਂ ਪਹਿਲਾਂ ਹੀ ਅੰਦਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਮੈਨੂੰ ਕੁਝ ਵੀ ਨਹੀਂ ਬਚਿਆ ਭਾਜੀ। ਸੀ ਸਾਡੇ ਏਸੀ ਸੀ, ਐਲਈਡੀ ਸੀ, ਵਾਸ਼ਿੰਗ ਮਸ਼ੀਨ ਸੀ, ਗੀਜ਼ਰ ਸੀ, ਬੈਟਰੀ ਸੀ, ਮਤਲਬ ਟੋਟਲ ਇਲੈਕਟ੍ਰੋਨਿਕ ਸਾਰਾ ਸੀ ਭਾਜੀ।
ਅੰਦਾਜ਼ਾ ਕਿੰਨੇ ਕੁ ਸੀ ਏਸੀ ਜਾਂ ਦੂਜਾ ਕੋਈ ਅੰਦਾਜ਼ਾ ਹੈ?
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਮੇਰਾ ਅਕੋਰਡਿੰਗ ਨੱਬੇ ਕੁ ਲੱਖ ਤੋਂ ਉੱਪਰ ਹੀ ਹੈ।
ਅੱਗ ਕਿਸ ਤਰ੍ਹਾਂ ਬੁਝੀ, ਕਿਸ ਤਰ੍ਹਾਂ ਹੋਇਆ?
ਅੱਗ ਫਿਰ ਭਾਜੀ ਦੇਖੋ, ਫਾਇਰ ਬ੍ਰਿਗੇਡ ਵੀ ਆ ਗਈਆਂ, ਸ਼ਹਿਰ ਵਾਸੀ ਸਾਡੇ ਸਾਰੇ ਸਾਡੇ ਨਾਲ ਸੀ। ਬਾਹਰ ਸਾਡੀ ਇੱਕ ਬੰਬੀ ਚੱਲਦੀ ਆ, ਨਾਲ ਲੀਚੀਆਂ ਦਾ ਬਾਗ ਆ, ਉਹਨਾਂ ਨੇ ਬੰਬੀ ਚਲਾਈ। ਫਿਰ ਉਸ ਤੋਂ ਆਪਾਂ ਪਾਣੀ ਜੋ ਸ਼ਹਿਰ ਦੇ ਬਾਲਟੀਆਂ ਬੂਲਟੀਆਂ, ਅੱਗ ਭਾਜੀ ਕਾਬੂ ਹੋਇਆ ਤਿੰਨ ਚਾਰ ਘੰਟੇ ਬਾਅਦ, ਪਰ ਬਚਿਆ ਕੁਛ ਨਹੀਂ, ਤੁਸੀਂ ਦੇਖ ਹੀ ਲਿਆ ਸਾਰਾ।
ਪਤਾ ਨਹੀਂ ਲੱਗਾ ਕਿਸ ਤਰ੍ਹਾਂ ਅੱਗ ਲੱਗੀ, ਕਿਸ ਤਰ੍ਹਾਂ?
ਨਹੀਂ ਭਾਜੀ, ਅਜੇ ਇਹਦਾ ਇਹਦਾ ਨਹੀਂ ਕੁਝ ਪਤਾ।
ਮੈਂ ਤਾਂ ਕੀ ਮੰਗ ਕੀ ਕਰਦੇ ਹੋ?
ਭਾਈ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ, ਜਿਹੜੀ ਸਾਡੀ ਸਾਰੀ ਉਮਰ ਦੀ ਪੂੰਜੀ ਸੀ ਉਹ ਬਿਲਕੁਲ ਸੜ ਕੇ ਸੁਆਹ ਹੋ ਚੁੱਕੀ ਹੈ। ਠੀਕ ਹੈ ਜੀ, ਤੇ ਹੁਣ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਸਾਡੀ ਮਦਦ ਕੀਤੀ ਜਾਏ। ਜਿਹੜਾ ਸਾਡਾ ਨੁਕਸਾਨ ਹੋਇਆ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਆ। ਹੁਣ ਇਹ ਪ੍ਰਸ਼ਾਸਨ ਕੋਲ ਬਸ ਮਦਦ ਮੰਗਦੇ ਆ ਬਈ।
ਅੱਜ ਸਾਡੇ ਸ਼ਹਿਰ ਧਾਰੀਵਾਲ ਵਿੱਚ ਬਹੁਤ ਮੰਦਭਾਗੀ ਘਟਨਾ ਹੋਈ ਆ ਕਿ ਸਾਡੇ ਸ਼ਹਿਰ ਦੇ ਲਾਲ ਜੀ ਟੀਵੀ ਸੈਂਟਰ ਜੋ ਵਿੱਕੀ ਭਾਜੀ ਚਲਾਉਂਦੇ ਨੇ, ਉਹਨਾਂ ਦਾ ਜੋ ਗੋਡਾਊਨ ਧਾਰੀਵਾਲ ਦੀ ਮੜੀਆਂ ਦੇ ਲਾਗੇ ਆ, ਉਹਦੇ ਵਿੱਚ ਬਹੁਤ ਭਿਆਨਕ ਅੱਗ ਲੱਗ ਗਈ ਰਾਤੀ ਗਿਆਰਾਂ ਵੱਜ ਕੇ ਦਸ ਵੱਜ ਕੇ ਬਵੰਜਾ ਮਿੰਟ ਤੇ, ਜੋ ਕਿ ਬਹੁਤ ਜ਼ਿਆਦਾ ਅੱਗ ਲੱਗਣ ਕਰਕੇ ਉਹਨਾਂ ਦਾ ਕਾਫੀ ਕਰੋੜਾਂ ਰੁਪਇਆ ਦਾ ਨੁਕਸਾਨ ਹੋ ਚੁੱਕਿਆ ਵਾ, ਜਿਹਦੇ ਤੇ ਮੌਕੇ ਤੇ ਫਾਇਰ ਬ੍ਰਿਗੇਡ ਦਾ ਹੀ ਧੰਨਵਾਦ ਕਰਾਂਗੇ, ਜੋ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਉਹਨੇ ਸ਼ਹਿਰ ਵਾਸੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਹੈ ਤੇ ਬਹੁਤ ਮਤਲਬ ਕਿ ਉਹਨਾਂ ਦਾ ਨੁਕਸਾਨ ਹੋ ਗਿਆ ਹੈ।
ਇੱਥੇ ਦੱਸ ਦਈਏ ਕਿ ਇਸ ਅੱਗ ਦੌਰਾਨ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਚੇਅਰਮੈਨ ਰੋਹਿਤ ਅਬਰੋਲ ਨੇ ਵੀ ਆਪਣੇ ਸਾਥੀਆਂ ਨਾਲ ਮਿਲ ਕੇ ਅੱਗ ਨੂੰ ਬੁਝਾਉਣ 'ਚ ਆਪਣੀ ਅਹਿਮ ਭੂਮਿਕਾ ਨਿਭਾਈ। ਉਹਨਾਂ ਦੱਸਿਆ ਕਿ ਅੱਗ ਕਿਸ ਤਰ੍ਹਾਂ ਲੱਗੀ, ਫਿਲਹਾਲ ਇਸ ਬਾਰੇ ਪਤਾ ਨਹੀਂ ਲੱਗ ਸਕਿਆ। ਇਸ ਦੇ ਨਾਲ ਹੀ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਕਿਹਾ ਕਿ ਅੱਗ ਬਹੁਤ ਜ਼ਿਆਦਾ ਭਿਆਨਕ ਸੀ, ਜਿਸ ਕਾਰਨ ਉਹਨਾਂ ਨੇ ਬੜੀ ਹੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ।
ਸਰ, ਮੇਰਾ ਨਾਮ ਅਮਨਦੀਪ ਹੈ। ਸਰ, ਅਸੀਂ ਗੁਰਦਾਸਪੁਰ ਫਾਇਰ ਸਟੇਸ਼ਨ ਗੁਰਦਾਸਪੁਰ ਤੋਂ ਆਏ ਹਾਂ ਤੇ ਸਰ ਅ, ਬਟਾਲੇ ਤੋਂ ਵੀ ਆਪਣਾ ਫਾਇਰ ਸਟੇਸ਼ਨ ਗੁ- ਅ, ਬਟਾਲੇ ਤੋਂ ਵੀ ਫਾਇਰ ਬ੍ਰਿਗੇਡ ਦੀ ਗੱਡੀਆਂ ਪਹੁੰਚੀਆਂ ਨੇ ਤੇ ਅਸੀਂ ਇੱਥੇ ਦੇਖਿਆ ਕਿ ਬਹੁਤ ਜ਼ਿਆਦਾ ਇਲੈਕਟ੍ਰੋਨਿਕ ਦੀ ਗੋਦਾਮ ਵਿੱਚ ਅੱਗ ਲੱਗੀ ਹੈ। ਸਾਨੂੰ ਦਸ ਬਵੰਜਾ ਦੇ ਸਾਨੂੰ ਕਾਲ ਆਈ ਹੈ ਸਰ, ਲਾਲ ਜੀ ਟੀਵੀ ਸੈਂਟਰ ਆਪਣਾ ਮੜੀਆਂ ਲੱਗੇ ਅ, ਧਾਰੀਵਾਲ ਜੀ। ਹਾਂਜੀ, ਆ ਉਸ ਤੋਂ ਬਾਅਦ ਦੇਖਦੇ ਹਾਂ ਅਸੀਂ ਕਿ ਅੱਗ ਬਹੁਤ ਭਿਆਨਕ ਲੱਗੀ ਹੋਈ ਹੈ, ਜਿੱਥੇ ਕਿ ਸਾਡੇ ਫਾਇਰ ਕਰਮਚਾਰੀਆਂ ਨੇ ਮੌਕੇ ਤੇ ਜਦੋਜਹਿਦ ਨਾਲ ਅੱਗ ਤੇ ਕਾਬੂ ਪਾਇਆ। ਸਰ, ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਬਾਕੀ ਸਰ, ਅਸੀਂ ਇੱਥੇ ਹਜੇ ਪ੍ਰੈਜ਼ੈਂਟ ਹਾਂ ਕਿ ਕਿ ਬਾਈ ਚਾਂਸ ਅੱਗੇ ਅੱਗ ਲੱਗਦੀ ਹੈ ਤਾਂ ਅਸੀਂ ਉਹਨੂੰ ਬੁਝਾ ਸਕੀਏ।